ਸੰਗਰੂਰ ਸ਼ਹਿਰ ਕਾਫੀ ਲੰਬੇ ਸਮੇਂ ਤੋਂ ਟ੍ਰੈਫਿਕ ਦੀ ਸਮੱਸਿਆ ਨਾਲ ਜੂਝ ਰਿਹਾ ਸੀ। ਅਕਸਰ ਆਪਾਂ ਦੇਖਦੇ ਸੀ ਕਿ ਬਾਜ਼ਾਰਾਂ ਦੇ ਵਿੱਚ ਆਟੋ ਜਾਂ ਈ ਰਿਕਸ਼ਾ ਵਾਲੇ ਜਦੋਂ ਲਗਾਤਾਰ ਜਾਂਦੇ ਸੀਗੇ, ਕਿਉਂਕਿ ਹੁਣ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਰੂਰ ਸ਼ਹਿਰ ਵਿੱਚ ਆਟੋ ਤੁਰੇ ਫਿਰਦੇ ਨੇ ਅਤੇ ਅਲੱਗ-ਅਲੱਗ ਉਹਨਾਂ ਦੇ ਯੂਨੀਅਨਾਂ ਬਣੀਆਂ ਹੋਈਆਂ ਹਨ। ਤਾਂ ਟ੍ਰੈਫਿਕ ਪੁਲਿਸ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਕਿ ਅੱਜ ਸੰਗਰੂਰ ਵਿਖੇ ਟ੍ਰੈਫਿਕ ਇੰਚਾਰਜ ਵੱਲੋਂ, ਜੋ ਕਿ ਪਵਨ ਸ਼ਰਮਾ ਟ੍ਰੈਫਿਕ ਇੰਚਾਰਜ ਹਨ, ਉਹਨਾਂ ਵੱਲੋਂ ਆਟੋ ਵਾਲਿਆਂ ਨੂੰ ਬੁਲਾਇਆ ਗਿਆ ਹੈ ਤੇ ਉਹਨਾਂ ਦੇ ਜੋ ਆਟੋ ਹਨ ਉਹਨਾਂ ਦੇ ਉੱਪਰ ਨੰਬਰ ਲਿਖੇ ਗਏ ਹਨ ਅਤੇ ਉਹਨਾਂ ਦੇ ਮੋਬਾਈਲ ਨੰਬਰ ਲਿਖੇ ਗਏ ਹਨ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਤਾਂ ਜੇ ਕੋਈ ਅਜਿਹੀ ਘਟਨਾ ਵਾਪਰਦੀ ਹੈ ਤਾਂ ਉਸ ਨੂੰ ਟਰੇਸ ਕੀਤਾ ਜਾ ਸਕੇ। ਤਾਂ ਸਵਾਰੀਆਂ ਦੀ ਮਦਦ ਕਰਨ ਵਾਸਤੇ ਇਹਨਾਂ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਪਵਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸੰਗਰੂਰ ਸ਼ਹਿਰ ਹੈ ਜੋ ਕਾਫੀ ਲੰਬੇ ਸਮੇਂ ਤੋਂ ਟ੍ਰੈਫਿਕ ਦੀ ਸਮੱਸਿਆ ਨਾਲ ਜੂਝ ਰਿਹਾ ਸੀਗਾ, ਅੱਜ ਤੁਹਾਡੇ ਇਸ ਉਪਰਾਲੇ ਨਾਲ ਕਿੰਨਾ ਕੁ ਫਰਕ ਪਵੇਗਾ?
ਕਾਫੀ ਫਰਕ ਪਊਗਾ ਬੜਾ, ਇਹ ਸਾਨੂੰ ਸਹਿਯੋਗ ਦੇਣਗੇ। ਇਕੱਠੇ ਕਰੇ ਦੇਖੋ ਸਾਰੇ ਅੱਜ ਕਰੀਬ 500 ਦੇ ਕਰੀਬ ਇਹ ਡਰਾਈਵਰ, ਮਾਲਕ ਵੀ ਵਿੱਚ ਕੁਛ ਡਰਾਈਵਰ ਨੇ, ਸਾਰੇ ਇਕੱਠੇ ਹੋਏ ਨੇ। ਇਹਨਾਂ ਨੂੰ ਅਸੀਂ ਅੱਜ ਆਪਣੇ ਸਾਂਝ ਦੇ ਤੌਰ 'ਤੇ ਇਕੱਠੇ ਕਰਿਆ ਤਾਂ ਕਿ ਜਦੋਂ ਕੋਈ ਆਪਣੇ ਟ੍ਰੈਫਿਕ ਦੇ ਵਿੱਚ ਸਮੱਸਿਆ ਆਈ ਸੀ ਜਾਂ ਆਉਂਦੀ ਆ ਤਾਂ ਇਹਨਾਂ ਨੂੰ ਦੱਸਤਾ ਵੀ ਜਦੋਂ ਵੀ ਕੋਈ ਸਵਾਰੀ ਲਾਉਣੀ ਆ ਦੇਖ ਕੇ ਲਾਓ ਵੀ ਟ੍ਰੈਫਿਕ ਦੇ ਵਿੱਚ ਵਿਘਨ ਤਾਂ ਨਹੀਂ ਪੈ ਰਿਹਾ। ਨੰਬਰ 2 'ਤੇ ਇਹਨਾਂ ਦਾ ਇੱਕ ਰੂਟ ਬਣਾਤਾ ਸੀ, ਉਹ ਰੂਟ ਦੇ ਉੱਤੇ ਜਾਣਗੇ ਕਿਉਂਕਿ ਸ਼ਹਿਰ ਦੇ ਵਿੱਚ ਵੜਨਗੇ ਨਹੀਂ, ਸਾਈਡ 'ਤੇ ਹੋ ਕੇ ਸਵਾਰੀ ਨੂੰ ਉਤਾਰਨਗੇ। ਬਾਕੀ ਡੈਕ ਦੀ ਪ੍ਰੋਬਲਮ ਆ ਰਹੀ ਸੀ, ਡੈਕ ਇਹ ਆਪਦਾ ਲਹਾ ਤੇ ਕੋਈਆਂ ਨੇ ਜਿਹੜੇ ਰਹਿੰਦੇ ਨੇ ਉਹ ਲਹਾ ਲੈਣਗੇ। ਵਰਦੀ ਸੀ, ਵਰਦੀ ਇਹਨਾਂ ਨੇ ਪਾਉਣੀ ਸ਼ੁਰੂ ਕਰਤੀ ਕਿਉਂਕਿ ਮਨੀ ਦੀ ਹੁੰਦੀ ਹੈ ਪ੍ਰੋਬਲਮ ਥੋੜ੍ਹੀ ਜਿਹੀ। ਇਹਨਾਂ ਨੇ 15 ਦਿਨ ਟਾਈਮ ਲਿਆ, ਇਹ ਵਰਦੀ ਆਪਦੀ ਤਿਆਰ ਕਰਕੇ ਵਰਦੀ ਪਾਉਣਗੇ। ਇਹਨਾਂ ਨੇ ਸਾਨੂੰ ਆਧਾਰ ਕਾਰਡ, ਆਪਦੀ ਫੋਟੋ ਅਸੀਂ ਆਪਣੇ ਦੇਤੀ, ਅਸੀਂ ਉਹ ਰਜਿਸਟਰ ਦੇ ਉੱਤੇ ਇਹਨਾਂ ਦਾ mobile number, Aadhaar card, photo ਲਾ ਕੇ 400 ਦੇ ਕਰੀਬ ਅਸੀਂ ਇੱਥੇ ਚਾੜ੍ਹ ਚੁੱਕੇ ਹਾਂ। ਸੁਨਾਮ ਚਾੜ੍ਹਿਆ, ਭਵਾਨੀਗੜ੍ਹ, ਧੂਰੀ ਅਸੀਂ ਰਜਿਸਟਰ ਲਾ ਤੇ ਤਾਂ ਕਿ ਆਇਡੈਂਟੀਫਿਕੇਸ਼ਨ ਜਲਦੀ ਹੋ ਸਕੇ। ਬਾਕੀ ਇਹਨਾਂ ਨੂੰ ਅਸੀਂ ਆਪਣੇ ਬੇਨਤੀ ਕੀਤੀ ਆ ਵੀ ਤੁਸੀਂ ਸ਼ਹਿਰ ਦੇ ਵਿੱਚ ਕਾਫੀ ਜਗ੍ਹਾ ਜਾਂਦੇ ਹੋ, ਸ਼ਹਿਰ ਦੇ ਬਾਜ਼ਾਰ ਦੇ ਵਿੱਚ ਪੁਲਿਸ ਤੋਂ ਪਹਿਲਾਂ ਤਕਰੀਬਨ ਇਹਨਾਂ ਨੂੰ ਪਤਾ ਲੱਗ ਜਾਂਦਾ ਕੋਈ ਐਕਸੀਡੈਂਟ ਹੋ ਜਾਏ, ਵਾਰਦਾਤ ਹੋਏ। ਇਹਨਾਂ ਨਾਲ ਅਸੀਂ ਸਾਂਝ ਆਪਦੇ ਨੰਬਰ ਸਾਂਝੇ ਕੀਤੇ ਨੇ, ਇਹਨਾਂ ਨੂੰ ਸਾਂਝ ਦੇ ਮੈਂਬਰ ਹੀ ਬਣਾਇਆ ਸੀ, ਆਪਦੇ ਭਰਾ ਬਣਾਇਆ। ਜਿਵੇਂ PCR ਦੇ ਨੰਬਰ ਦੇ ਤੇ, ਥਾਣਿਆਂ ਦੇ ਤੇ, ਸਿਟੀ ਟ੍ਰੈਫਿਕ ਇੰਚਾਰਜ ਦਾ ਤਾਂ ਆਪਦਾ ਨੰਬਰ ਦੇ ਤਾ, ਕੋਈ ਵਾਰਦਾਤ ਹੁੰਦੀ ਸਾਨੂੰ ਦੱਸਣਗੇ। ਅਗਰ ਇਹ ਚੰਗਾ ਕੰਮ ਕਰਨਗੇ, ਮਾਣਯੋਗ SSP ਸਾਹਿਬ ਦੇ ਅਸੀਂ ਇਹ ਬੇਨਤੀ ਕਰਾਂਗੇ, 15 ਅਗਸਤ ਤੇ 26 ਜਨਵਰੀ ਇਹਨਾਂ ਨੂੰ ਸਨਮਾਨਿਤ ਕਰਾਵਾਂਗੇ। ਫੇਰ ਵੀ ਹੋਰ ਚੰਗਾ ਕੰਮ ਕਰਨਗੇ, ਮੈਂ ਆਪਦੀ ਤਨਖਾਹ ਦੇ ਵਿੱਚੋਂ ਇਹਨਾਂ ਨੂੰ ਸਨਮਾਨਿਤ ਕਰੂੰਗਾ।
ਕਿੰਨਾ ਕੁ ਸਹਿਯੋਗ ਮਿਲ ਰਿਹਾ ਆਟੋ ਰਿਕਸ਼ਾ ਵੱਲੋਂ, ਕਿ ਸਾਰਿਆਂ ਦੀ ਹੀ ਰਜਿਸਟ੍ਰੇਸ਼ਨ ਹੋਈ ਗਈ ਹੈ?
ਤਕਰੀਬਨ ਸਾਨੂੰ ਇਹਨਾਂ ਨੇ 90% ਆਪਣਾ ਰਿਕਾਰਡ ਦੇਤਾ, 10% ਰਹਿੰਦਾ, ਕੋਈ ਗਿਆ ਹੁੰਦਾ, ਕੋਈ ਢਿੱਲ ਮਿੱਠ ਹੁੰਦੀ ਹੈਗੀ। ਇਹ ਆ ਕੇ 10 ਦਿਨਾਂ ਦੇ ਵਿੱਚ, ਆਹ 5 ਦਿਨਾਂ ਦੇ ਵਿੱਚ ਵਿੱਚ ਸਾਰਾ ਸਾਨੂੰ ਸਹਿਯੋਗ ਦੇਣਗੇ।
ਜੇ 10-15 ਤੋਂ ਅਸੀਂ ਪਹਿਲਾਂ ਇਹਨਾਂ ਨੂੰ ਹਫ਼ਤਾ ਦਿੱਤਾ ਸੀਗਾ ਕਿ ਵਰਦੀਆਂ ਸਮਾਈਆਂ ਜਾਣ, ਚਲੋ ਪੈਸਿਆਂ ਦੀ ਪ੍ਰੋਬਲਮ ਹੋ ਜਾਂਦੀ ਹੈ। ਜੇਕਰ ਹਫ਼ਤਾ ਤੁਸੀਂ ਹੁਣ ਇਹਨਾਂ ਨੂੰ 15 ਦਿਨ ਦੇ ਰਹੇ ਹੋ, 15 ਦਿਨਾਂ ਬਾਅਦ ਜੇ ਵਰਦੀਆਂ ਨਹੀਂ ਸਮਾਈਆਂ ਜਾਂਦੀਆਂ ਜਾਂ ਕੋਈ ਹੁੱਲੜਬਾਜ਼ੀ ਕੀਤੀ ਜਾਂਦੀ, ਕੀ ਐਕਸ਼ਨ ਲਿਆ ਜਾਵੇ ਇਹਨਾਂ ਤੇ?
ਹੁੱਲੜਬਾਜ਼ੀ ਤਾਂ ਨਹੀਂ ਕਰਦੇ ਇਹ, ਵਰਦੀਆਂ ਦੀ ਗੱਲ ਆ, ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਰਨਗੇ, ਅਗਰ ਨਹੀਂ ਕਰਨਗੇ ਫਿਰ ਇਹਨਾਂ ਦਾ ਚਲਾਨ ਹੋਊਗਾ।
ਕੀ ਇਹ ਇਕੱਲੇ ਸੰਗਰੂਰ ਜ਼ਿਲ੍ਹੇ ਵਿੱਚ ਹੀ ਉਪਰਾਲਾ ਹੋ ਰਿਹਾ ਜਾਂ ਪੂਰੇ ਪੰਜਾਬ 'ਚ ਹੈ ਜੀ?
ਅਸੀਂ ਸੰਗਰੂਰ ਦੇ ਵਿੱਚ ਸ਼ੁਰੂ ਕਰਿਆ, ਸਾਡੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਹੁਕਮ ਦਿੱਤੇ ਗਏ ਸੀ, ਅਸੀਂ ਸੰਗਰੂਰ ਤੋਂ ਸ਼ੁਰੂ ਕਰਿਆ। ਅਸੀਂ ਬੜਾ ਉਪਰਾਲਾ ਕੀਤਾ ਹੈਗਾ, ਇੱਕ ਤਾਂ ਰਜਿਸਟਰ ਦਾ ਵੀ ਰਿਕਾਰਡ, ਆਧਾਰ ਕਾਰਡ, ਇਹਨਾਂ ਦੀ ਫੋਟੋ, ਮੋਬਾਇਲ ਨੰਬਰ, ਇੱਕ ਅਸੀਂ ਆਪਣਾ ਨੰਬਰ ਇਸ਼ੂ ਕੀਤਾ ਸੰਗਰੂਰ ਬਟਾ 1 2 3 4 400 ਤੱਕ ਇਹ ਕਰ ਲਿਆ। ਭਵਾਨੀਗੜ੍ਹ ਦੇ ਵਿੱਚ ਸ਼ੁਰੂ ਕਰਿਆ 1 2 3, ਸੁਨਾਮ ਦੇ ਵਿੱਚ 1 2 3 ਸ਼ੁਰੂ ਕਰਕੇ ਧੂਰੀ ਦੇ ਵਿੱਚ ਸ਼ੁਰੂ ਕਰਿਆ, ਸਾਰਿਆਂ ਦੇ ਰਜਿਸਟਰ ਲੱਗੇ ਨੇਗੇ।
ਜਿਨ੍ਹਾਂ ਵੱਲੋਂ ਡੈਕ ਲਗਾ ਕੇ ਤੇਜ਼ ਆਵਾਜ਼ ਵਿੱਚ ਬਾਜ਼ਾਰਾਂ ਵਿੱਚ ਗੇੜੀ ਮਾਰੀ ਜਾਂਦੀ ਹੈ, ਉਹਨਾਂ ਵਾਸਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਡੈਕ ਦੀ ਇਹਨਾਂ ਨਾਲ ਗੱਲ ਕਰ ਲਈ, ਡੈਕ ਦਾ ਅਸੀਂ ਹੁਣ ਚੈੱਕ ਕਰੇ ਸੀ 2-3 ਦਿਨ, ਇਹ ਕਹਿੰਦੇ ਅਸੀਂ ਆਪੇ ਲਹਾਵਾਂਗੇ, ਅਗਰ ਨਹੀਂ ਲਾਉਣਗੇ ਇਹ ਸਾਡੇ ਨਾਲ ਸਾਰੇ ਸਹਿਮਤ ਨੇਗੇ। ਸਹਿਮਤ ਹੋ ਬਈ? ਹੱਥ ਖੜੇ ਕਰਕੇ ਕਹੋ ਵੀ ਇਹ ਸਾਡੇ ਨਾਲ ਸਹਿਮਤ ਨੇ, ਅਸੀਂ ਚਲਾਨ ਕੱਟਾਂਗੇ ਉਹਦਾ, ਡੈਕ ਤੋੜਾਂਗੇ ਤੇ ਆਪਣੇ ਕਾਨੂੰਨੀ ਕਾਰਵਾਈ ਕਰਾਂਗੇ।
ਜੀ, ਪਵਨ ਸ਼ਰਮਾ ਜੀ ਦਾ ਕਹਿਣਾ ਹੈ ਕਿ ਇਹਨਾਂ ਦੇ ਆਧਾਰ ਕਾਰਡ ਲੈ ਲਏ ਗਏ ਹਨ ਅਤੇ ਸੰਗਰੂਰ ਜ਼ਿਲ੍ਹੇ ਵਿੱਚੋਂ ਇਹ ਉਪਰਾਲਾ ਕੀਤਾ ਹੈ ਤੇ ਹੌਲੀ ਹੌਲੀ ਲੱਗਦਾ ਹੈ ਕਿ ਪੰਜਾਬ ਵੱਲ ਵੀ ਜਾਏਗਾ, ਕਿਉਂਕਿ ਬਹੁਤ ਹੀ ਵਧੀਆ ਉਪਰਾਲਾ ਹੈ। ਡਰਾਈਵਰ ਵੀਰ ਇਹਦੇ ਨਾਲ ਕਿੰਨਾ ਕੁ ਸਹਿਮਤ ਨੇ, ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਆਪਣਾ?
ਜੋਰਾ ਸਿੰਘ ਸਰ।
ਜੋਰਾ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਸੰਗਰੂਰ ਪੁਲਿਸ ਦੇ ਇਸ ਉਪਰਾਲੇ ਨੂੰ?
ਬਹੁਤ ਵਧੀਆ ਦੇਖ ਰਹੇ ਹਾਂ ਜੀ, ਵਧੀਆ ਉਪਰਾਲਾ ਹੈਗਾ ਜਿਹੜਾ ਕਰ ਰਹੇ ਨੇਗੇ। ਇਹਦੇ ਨਾਲ ਹਰ ਬੰਦੇ ਦੀ ਆਇਡੈਂਟੀਟੀ ਪ੍ਰਸ਼ਾਸਨ ਦੇ ਕੋਲ ਰਹਿੰਦੀ ਹੈਗੀ, ਕਿਹੜਾ ਬੰਦਾ ਕੀ ਕਰ ਰਿਹਾ ਹੈਗਾ, ਅਤੇ ਬਾਕੀ ਕੋਈ ਗਲਤ ਕੰਮ ਕਰਕੇ ਜਾਂਦਾ ਹੈਗਾ ਉਹ ਪ੍ਰਸ਼ਾਸਨ ਨਾਲ ਜੁੜਿਆ ਰਹਿੰਦਾ ਬੰਦਾ, ਦੱਸ ਦਿੰਦਾ ਜਾ ਕੇ ਵੀ ਆਹ ਕੰਮ ਹੋ ਰਿਹਾ। ਕਿਤੇ ਵੀ ਅਸੀਂ ਮੁਹੱਲੇ ਜਾਂਦੇ ਹਾਂ ਜਾਂ ਕਿਸੇ ਗਲੀ ਜਾਂਦੇ ਹਾਂ, ਸਾਨੂੰ ਕੋਈ ਪਤਾ ਲੱਗਦਾ ਵੀ ਇੱਥੇ ਗਲਤ ਕੰਮ ਹੋ ਰਿਹਾ ਹੈਗਾ, ਅਸੀਂ ਇਹਨਾਂ ਨੂੰ ਸਹਿਯੋਗ ਕਰਾਂਗੇ।
ਇੱਕ ਰੂਟ ਤੈਅ ਕਰ ਦਿੱਤਾ ਗਿਆ ਹੈ, ਕਿਉਂਕਿ ਬਾਜ਼ਾਰ ਵਿੱਚ ਆਪਾਂ ਨਹੀਂ ਜਾ ਸਕਦੇ, ਜੇ ਕੋਈ ਫਿਰ ਸਵਾਰੀਆਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਿਤੇ ਨਾ ਕਿਤੇ ਕਰਨਾ ਪਵੇਗਾ ਜਾਂ ਤੁਹਾਨੂੰ ਵੀ ਸਾਹਮਣਾ ਕਰਨਾ ਪਵੇਗਾ, ਕਿਉਂਕਿ ਸਵਾਰੀ ਕਹਿੰਦੀ ਹੈ ਕਿ ਮੈਨੂੰ ਛੋਟੇ ਚੌਂਕ ਜਾਂ ਵੱਡੇ ਚੌਂਕ ਉਤਾਰ ਦੇ, ਤੁਹਾਡੇ ਵੱਲੋਂ ਉਸ ਨੂੰ ਪ੍ਰਿੰਸ ਦੀ ਹੱਟੀ ਜਾਂ ਛਾਂਵ ਵਾਲੀ ਗਲੀ ਉਤਾਰਿਆ ਜਾਵੇਗਾ।
ਸਵਾਰੀ ਦਾ ਸਰ ਬਹੁਤ ਕੁਝ ਕਹਿ ਰਹੀ ਹੈਗੀ, ਸਾਨੂੰ ਪ੍ਰਸ਼ਾਸਨ ਦਾ ਸਹਿਯੋਗ ਦਾ ਜੋ ਜਿਵੇਂ ਸਾਨੂੰ ਪ੍ਰਸ਼ਾਸਨ ਕਹੂ ਅਸੀਂ ਪ੍ਰਸ਼ਾਸਨ ਦੀ ਮੰਨਣੀ ਪਊਗੀ, ਸਵਾਰੀ ਦੀ ਨਹੀਂ ਮੰਨ ਸਕਦੇ ਜੀ।
ਯਾਨੀ ਕਿ ਹੌਲੀ ਹੌਲੀ ਆਦਤ ਪੈ ਜੂਗੀ।
ਹਾਂਜੀ, ਹੌਲੀ ਹੌਲੀ ਆਦਤ ਪੈ ਜੂ ਸਭ ਨੂੰ ਜੀ।
ਇੱਕ ਸਰ ਬੇਨਤੀ ਆ ਬਈ ਜਿਹੜੇ ਕੋਈ ਹੈਂਡੀਕੈਪਡ ਬੰਦਾ, ਕੋਈ ਐਮਰਜੈਂਸੀ ਕੇਸ ਆ, ਜਿਵੇਂ ਕਿ ਸੱਟ ਫੇਟ ਲੱਗਿਆ ਹੋਇਆ, ਜਿਵੇਂ ਛੋਟੀ ਮੋਟੀ ਮੈਡੀਕਲ ਦੁਕਾਨਾਂ ਨੇ ਕਹਿ ਤਾ ਬਈ ਉਹਨਾਂ ਬਾਰੇ ਕਹਿ ਸਕਦੇ ਆ ਵੀ ਜਿਵੇਂ ਐਮਰਜੈਂਸੀ ਕੇਸ ਹੁੰਦਾ ਗਾ ਵੀ ਬਾਜ਼ਾਰ ਦੇ ਵਿੱਚ ਜਾਣਾ ਜਾਣਾ, ਬੁੜੀਆਂ ਨੇ ਜਿਵੇਂ ਕਹਿੰਦੇ ਗੋਡੇ ਦੁਖਦੇ ਨੇ ਜਾਂ ਕਿਸੇ ਦਾ ਸੱਟ ਫੇਟ ਵੱਜਾ, ਕੋਈ ਹੈਂਡੀਕੈਪਡ ਬੰਦਾ ਬਈ ਨਹੀਂ ਤੁਰ ਕੇ ਜਾ ਸਕਦਾ, ਉਹਨਾਂ ਬਾਰੇ ਅਸੀਂ ਬਈ ਛੱਡ ਸਕਦੇ ਹਾਂ ਬਾਜ਼ਾਰ ਦੇ ਵਿੱਚ, ਸਾਨੂੰ ਤਾਂ ਇਹ ਕਹਿ।
ਹਾਂਜੀ।
ਜੀ ਪਵਨ ਜੀ, ਇੱਕ ਸਵਾਲ ਇਹਨਾਂ ਦਾ ਕਿ ਜੇ ਕੋਈ ਹੈਂਡੀਕੈਪਟ ਹੈ ਜਾਂ ਕੋਈ ਐਮਰਜੈਂਸੀ ਹੈ, ਕੀ ਉਹਨਾਂ ਨੂੰ ਇਹ ਬਾਜ਼ਾਰ ਵਿੱਚ ਲਿਆ ਸਕਦੇ ਨੇ?
ਹਾਂ ਜੀ ਹਾਂ, ਜੇ ਕੋਈ ਬਿਮਾਰ ਆ ਜਾਂ ਹੈਂਡੀਕੈਪਟ ਨਹੀਂ ਤੁਰਿਆ ਜਾਂਦਾ, ਐਮਰਜੈਂਸੀ ਬਜ਼ੁਰਗ ਆ, ਉਹਨਾਂ ਲਈ ਤਾਂ ਅਸੀਂ ਵੀ ਖੜ੍ਹੇ ਆ, ਅਸੀਂ ਭੇਜਾਂਗੇ, ਅਸੀਂ ਜਿਹੜੇ ਪੁਆਇੰਟ 'ਤੇ ਜਾਣਗੇ ਕੋਈ ਰੋਕ ਨਹੀਂ।
ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਫਿੱਕਾ ਖਾਨ ਹੈ ਜੀ, ਪ੍ਰਧਾਨ।
ਖਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਉਪਰਾਲੇ ਨਾਲ ਜੋ ਕਿ ਸੰਗਰੂਰ ਪੁਲਿਸ ਦੁਆਰਾ ਸ਼ੁਰੂ ਕੀਤਾ ਗਿਆ ਹੈ, ਕਿਹਾ ਲੱਗਿਆ ਉਪਰਾਲੇ ਨਾਲ?
ਬਹੁਤ ਵਧੀਆ ਜੀ, ਸ਼ਲਾਘਾਯੋਗ ਹੈ ਜੀ, ਬਹੁਤ ਬੈਨੀਫਿਟ ਹੋਣਗੇ ਜੀ ਇਹਦੇ।
ਜਿਹੜੇ ਵੀ ਲੋਕ ਕ੍ਰਾਈਮ ਕਰਦੇ ਸੀ ਜਾਂ ਗੇੜੀਆਂ ਮਾਰਦੇ ਸੀ, ਸਭ ਬੰਦ ਹੋ ਜਾਣਗੇ ਜੀ। ਹੁਣ ਡੈਕ ਲਾ ਕੇ ਚੱਲਦੇ ਸੀਗੇ। ਸਾਰੇ ਬੰਦੇ ਵਧੀਆ ਨੇ ਜੀ। ਸਾਨੂੰ ਬਹੁਤ ਇਹਨਾਂ ਦਾ, ਪੁਲਿਸ ਵਾਲਿਆਂ ਦਾ ਬਹੁਤ ਸਹਿਯੋਗ ਹੈ ਜੀ।
ਜੀ, ਆਟੋ ਯੂਨੀਅਨ ਦਾ ਵੀ ਕਹਿਣਾ ਹੈਗਾ ਕਿ ਸਾਨੂੰ ਪੁਲਿਸ ਦਾ ਬਹੁਤ ਸਹਿਯੋਗ ਮਿਲ ਰਿਹਾ ਤੇ ਇਹਨਾਂ ਵੱਲੋਂ ਵੀ ਸਹਿਯੋਗ ਕੀਤਾ ਜਾਵੇਗਾ। ਜੋ ਵੀ ਕੋਈ ਬਿਮਾਰ ਹੈ, ਉਸ ਨੂੰ ਪੁਲਿਸ ਨੇ ਵੀ ਨਹੀਂ ਜੋ ਹੈ ਰੋਕਣਾ, ਇਹ ਵੀ ਸਹਾਇਤਾ ਕਰਦੇ ਹਨ ਤੇ ਇਹ ਉਹਨਾਂ ਨੂੰ ਉਸ ਦੀ ਥਾਂ ਤੇ ਪਹੁੰਚਾ ਸਕਦੇ ਹਨ ਅਤੇ ਇਹੋ ਜਿਹੇ ਉਪਰਾਲੇ ਸੰਗਰੂਰ ਸ਼ਹਿਰ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਵੀ ਹੋਣੇ ਚਾਹੀਦੇ ਹਨ। ਸੰਗਰੂਰ ਤੋਂ ਗੁਰਿੰਦਰ ਸਿੰਘ, sky news Punjab.